ਗੁਰੂ ਪਿਆਰਿਓ, ਇੱਕ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਸ਼ਮੇਸ਼ ਪਿਤਾ ਆਪਣੇ ਦੀਵਾਨ ਵੱਲ ਨੂੰ ਜਾ ਰਹੇ ਸਨ, ਜਿੱਥੇ ਕੀਰਤਨ ਹੋ ਰਿਹਾ ਸੀ। ਜਦੋਂ ਦੀਵਾਨ ਵੱਲ ਜਾ ਰਹੇ ਨੇ ਨਾ, ਤਾਂ ਰਸਤੇ ਦੇ ਵਿੱਚ ਇੱਕ ਸਿੱਖ ਕੰਧ ਨੂੰ ਲਿਪ ਰਿਹਾ ਸੀ, ਕੰਧ ਨੂੰ ਮਿੱਟੀ ਦੇ ਨਾਲ ਲੇਪਨ ਕਰ ਰਿਹਾ ਸੀ। ਜਦੋਂ ਉਹ ਸਿੱਖ ਕੰਧ ਨੂੰ ਲਿਪ ਰਿਹਾ ਏ ਨਾ, ਉਹ ਆਪਣੇ ਕੰਮ ਦੇ ਵਿੱਚ ਇੰਨਾ ਰੁੱਝਿਆ ਹੋਇਆ ਏ ਕਿ ਉਸ ਨੂੰ ਇਹ ਵੀ ਨਹੀਂ ਪਤਾ ਚੱਲ ਰਿਹਾ ਕਿ ਕੋਲ ਦੀ ਕੌਣ ਲੰਘ ਗਿਆ, ਲਾਗੇ ਦੀ ਕੌਣ ਕੋਈ ਲੰਘਿਆ ਏ, ਕੌਣ ਆਇਆ ਤੇ ਕੌਣ ਗਿਆ, ਉਸ ਨੂੰ ਕੁਝ ਪਤਾ ਨਹੀਂ ਹੈ। ਉਹ ਕੰਮ ਦੀ ਮਸਤੀ ਦੇ ਵਿੱਚ ਐਸਾ ਰੁੱਝਿਆ ਹੋਇਆ ਏ ਨਾ, ਦਸ਼ਮੇਸ਼ ਪਿਤਾ ਉਹਨਾਂ ਦੇ ਜਦੋਂ ਕੋਲ ਦੀ ਲੰਘੇ ਨੇ ਨਾ, ਤਾਂ ਕੰਧ ਉੱਤੇ ਜਦੋਂ ਉਹਨਾਂ ਨੇ ਥੋਬਾ ਮਾਰਿਆ ਏ, ਉਸ ਪਾਸੋਂ ਗੁਰੂ ਜੀ ਦੇ ਜਾਮੇ ਉੱਤੇ ਚਿੱਕੜ ਦੀਆਂ ਛਿੱਟਾਂ ਪੈ ਗਈਆਂ। ਜਦੋਂ ਇਹ ਚਿੱਕੜ ਦੀਆਂ ਛਿੱਟਾਂ ਪਈਆਂ ਨੇ ਨਾ, ਉਸ ਸਿੱਖ ਨੂੰ ਕੁਝ ਨਹੀਂ ਪਤਾ ਕਿ ਗੁਰੂ ਜੀ ਕੋਲ ਦੀ ਲੰਘ ਰਹੇ ਨੇ। ਤਾਂ ਗੁਰੂ ਜੀ ਦੇ ਨਾਲ ਸੇਵਕ ਜਾ ਰਹੇ ਸਨ। ਗੁਰੂ ਜੀ ਨੇ ਆਪਣੇ ਸੇਵਕਾਂ ਨੂੰ ਕਿਹਾ ਏ ਕਿ ਇੱਕ ਜਣਾ ਜਾਓ, ਇਸ ਲਪਾਈ ਕਰਨ ਵਾਲੇ ਨੂੰ ਇੱਕ ਥੱਪੜ ਮਾਰੋ। ਤਾਂ ਇਹ ਹੁਕਮ ਸੁਣ ਕੇ ਨਾ ਕਈ ਸਿੱਖਾਂ ਨੇ ਭੱਜ ਕੇ ਉਸ ਲਿਪਣ ਵਾਲੇ ਸਿੱਖ ਦੇ ਨਾ ਇੰਨੇ ਥੱਪੜ ਮਾਰੇ ਕਿ ਕੋਈ ਗਿਣਤੀ ਨਾ ਹੋਈ। ਬਹੁਤੇ ਥੱਪੜਾਂ ਦੀ ਮਾਰ ਦੇ ਨਾਲ ਉਹ ਗਰੀਬ ਸਿੱਖ ਬੇਹੋਸ਼ ਹੋ ਕੇ ਡਿੱਗ ਪਿਆ, ਕਿਉਂਕਿ ਗੁਰੂ ਜੀ ਨੇ ਇੱਕ ਥੱਪੜ ਮਾਰਨ ਵਾਸਤੇ ਕਿਹਾ। ਇਹ ਸਾਰੇ ਸਿੱਖ ਦੌੜੇ ਗਏ ਤੇ ਉਸ ਸਿੱਖ ਦੇ ਇੰਨੇ ਥੱਪੜ ਮਾਰੇ ਕਿ ਉਸ ਸਿੱਖ ਨੂੰ ਬੇਹੋਸ਼ ਕਰ ਦਿੱਤਾ। ਉਸ ਦੀ ਇਹ ਦਸ਼ਾ ਵੇਖ ਕੇ ਨਾ ਗੁਰੂ ਜੀ ਨੇ ਆਪਣੇ ਸੇਵਕਾਂ ਨੂੰ ਕਿਹਾ, ਕਹਿੰਦੇ ਅਸਾਂ ਨੇ ਇੱਕ ਥੱਪੜ ਮਾਰਨ ਵਾਸਤੇ ਕਿਹਾ ਸੀ, ਤੁਸਾਂ ਸਾਰਿਆਂ ਨੇ ਹੀ ਇਸ ਗਰੀਬ ਨੂੰ ਇੱਕ ਇੱਕ ਥੱਪੜ ਮਾਰ ਮਾਰ ਕੇ ਬੇਹੋਸ਼ ਕਰ ਦਿੱਤਾ। ਗੁਰੂ ਜੀ ਦੇ ਸਾਹਮਣੇ ਸ਼ੀਸ਼ ਨਿਵਾ ਕੇ ਖੜੇ ਹੋ ਗਏ, ਕੋਈ ਗੱਲ ਨਾ ਆਈ। ਜਦੋਂ ਗੁਰੂ ਸਾਹਿਬ ਜੀ ਨੇ ਫਿਰ ਕਿਹਾ, ਕਹਿੰਦੇ ਮੈਂ ਤੁਹਾਨੂੰ ਜੋ ਹੁਕਮ ਦਿੱਤਾ ਸੀ ਤੁਸੀਂ ਉਸ ਦੀ ਉਲੰਘਣਾ ਕਿਉਂ ਕੀਤੀ? ਕਹਿੰਦੇ ਗੁਰੂ ਜੀ, ਅਸੀਂ ਤੇ ਆਪ ਜੀ ਦਾ ਹੁਕਮ ਹੀ ਮੰਨਿਆ ਏ। ਕਹਿੰਦੇ ਹੁਕਮ ਇਹ ਤਾਂ ਨਹੀਂ ਮੈਂ ਦਿੱਤਾ। ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਕਹਿੰਦੇ ਤੁਸੀਂ ਅਕਲ ਕਿਉਂ ਨਹੀਂ ਰੱਖੀ? ਮੈਂ ਤੁਹਾਨੂੰ ਜੋ ਕਿਹਾ ਤੁਸੀਂ ਉਹ ਸੁਣਿਆ ਕਿਉਂ ਨਹੀਂ?
ਮੈਂ ਤੁਹਾਨੂੰ ਇੱਕ ਥੱਪੜ ਮਾਰਨ ਵਾਸਤੇ ਕਿਹਾ, ਪਰ ਤੁਸੀਂ ਉਸ ਗਰੀਬ ਸਿੱਖ ਨੂੰ ਬਹੁਤ ਜ਼ਿਆਦਾ ਥੱਪੜ ਮਾਰੇ ਨੇ। ਇੰਨੀ ਗੱਲ ਕਰਕੇ ਨਾ ਗੁਰੂ ਜੀ ਦੀਵਾਨ ਦੇ ਵਿੱਚ ਚਲੇ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀਵਾਨ ਦੇ ਵਿੱਚ ਪਹੁੰਚੇ। ਦੀਵਾਨ ਸਜਿਆ ਹੋਇਆ ਹੈ। ਉਸ ਬੇਹੋਸ਼ ਸਿੱਖ ਨੂੰ ਵੀ ਹੋਸ਼ ਆਈ, ਉਹ ਵੀ ਦੀਵਾਨ ਦੇ ਵਿੱਚ ਆ ਗਿਆ। ਦੀਵਾਨ ਦੇ ਵਿੱਚ ਬੈਠਾ ਮਨ ਹੀ ਮਨ ਦੇ ਵਿੱਚ ਸੋਚ ਰਿਹਾ ਕਿ ਮੈਂ ਗੁਰੂ ਘਰ ਦੀ ਸੇਵਾ ਕਰ ਰਿਹਾ ਸੀ, ਮੈਨੂੰ ਫਿਰ ਵੀ ਮਾਰ ਪੈ ਗਈ, ਮੇਰੇ ਵਿੱਚ ਕੋਈ ਨਾ ਕੋਈ ਗਲਤੀ ਹੋਵੇਗੀ ਜੋ ਇੰਨੀ ਮਾਰ ਪਈ ਹੈ। ਤਾਂ ਉਸ ਨੂੰ ਸਿੱਖਾਂ ਨੇ ਦੱਸਿਆ ਕਿ ਤੂੰ ਗੁਰੂ ਸਾਹਿਬ ਜੀ ਦਾ ਜਾਮਾ ਖਰਾਬ ਕਰ ਦਿੱਤਾ, ਕੱਪੜੇ ਖਰਾਬ ਕਰ ਦਿੱਤੇ ਸਨ, ਇਸ ਕਰਕੇ ਤੇਰੇ ਮਾਰ ਪਈ ਹੈ। ਤਾਂ ਸਿੱਖ ਨੂੰ ਬੜਾ ਸ਼ਰਮਿੰਦਾ ਹੋਣਾ ਪਿਆ, ਮੈਂ ਗੁਰੂ ਸਾਹਿਬ ਜੀ ਦਾ ਜਾਮਾ ਖਰਾਬ ਕਰ ਦਿੱਤਾ। ਪਰ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਤਾਂ ਪਰਖ ਲੈ ਰਹੇ ਸਨ ਉਹਨਾਂ ਸਿੱਖਾਂ ਦੀ ਕਿ ਹੁਕਮ ਕਿੰਨਾ ਕੁ ਮੰਨਦੇ ਨੇ। ਦੀਵਾਨ ਦੀ ਸਮਾਪਤੀ ਹੋਈ ਹੈ ਤਾਂ ਗੁਰੂ ਜੀ ਨੇ ਕਿਹਾ, ਜਿਹੜੇ ਸੇਵਕਾਂ ਨੇ ਉਸ ਸਿੱਖ ਦੇ ਚਪੇੜਾਂ ਮਾਰੀਆਂ ਸਨ, ਤਾਂ ਗੁਰੂ ਜੀ ਨੇ ਕਿਹਾ, ਕਹਿੰਦੇ ਜੇਕਰ ਤੁਸੀਂ ਸਾਡਾ ਹੁਕਮ ਮੰਨਦੇ ਹੋ ਨਾ, ਤਾਂ ਇਸ ਸਿੱਖ ਨੂੰ ਕੋਈ ਆਪਣੀ ਲੜਕੀ ਦਾ ਸਾਕ ਦਿਓ। ਗੁਰੂ ਜੀ ਦਾ ਇਹ ਬਚਨ ਸੁਣ ਕੇ ਨਾ ਸਭ ਚੁੱਪ ਹੋ ਗਏ। ਕਿਉਂ? ਕਿਉਂਕਿ ਉਹ ਗਰੀਬ ਸੀ। ਕਹਿੰਦੇ ਗੁਰੂ ਦਾ ਹੁਕਮ ਮੰਨਣਾ ਤਦ ਹੀ ਯਥਾਰਥ ਹੈ ਜੇਕਰ ਗੁਰੂ ਦੇ ਸਾਰੇ ਹੁਕਮ ਮੰਨੇ ਜਾਣ। ਕਹਿੰਦੇ ਪਰ ਤੁਹਾਥੋਂ ਸਿੱਖੀ ਬਹੁਤ ਦੂਰ ਹੈ। ਸੌਖਾ ਹੁਕਮ ਤੁਸੀਂ ਮੰਨ ਲੈਂਦੇ ਹੋ ਤੇ ਔਖੇ ਸਮੇਂ ਚੁੱਪ ਸਾਧ ਲੈਂਦੇ ਹੋ। ਗੁਰੂ ਪਿਆਰਿਓ, ਹਾਲ ਸਾਡਾ ਵੀ ਇਹੀ ਹੈ। ਜੇ ਕਿਤੇ ਸੌਖਾ ਹੁਕਮ ਹੋਵੇ ਨਾ ਤਾਂ ਅਸੀਂ ਮੰਨ ਲੈਂਦੇ ਹਾਂ, ਜਿੱਥੇ ਕਿਤੇ ਭੀੜ ਪਵੇ ਅਸੀਂ ਵੀ ਚੁੱਪ ਹੋ ਜਾਂਦੇ ਹਾਂ। ਤਾਂ ਗੁਰੂ ਜੀ ਨੇ ਕਿਹਾ, ਕਹਿੰਦੇ ਸਿੱਖੀ ਤੁਹਾਤੋਂ ਬਹੁਤ ਦੂਰ ਹੈ। ਗੁਰੂ ਜੀ ਦੇ ਇਹ ਵਾਕ ਸੁਣ ਕੇ ਨਾ ਕੰਧਾਰ ਦੇ ਇੱਕ ਸਿੱਖ ਅਜੈਬ ਸਿੰਘ ਨੇ ਆਪਣੀ ਲੜਕੀ ਦਾ ਡੋਲਾ ਉਸ ਸਿੱਖ ਨੂੰ ਜੋ ਕੰਧ ਲਿਪ ਰਿਹਾ ਸੀ, ਲੇਪਣੀ ਸਿੰਘ ਨੂੰ ਦੇ ਦਿੱਤਾ ਏ ਅਤੇ ਗੁਰੂ ਕੀਆਂ ਬੇਅੰਤ ਖੁਸ਼ੀਆਂ ਪ੍ਰਾਪਤ ਕੀਤੀਆਂ। ਉਹ ਸਿੱਖ ਜਿਸ ਨੂੰ ਥੱਪੜ ਪਏ ਸੀ ਨਾ, ਉਹ ਵੀ ਮਨ ਦੇ ਵਿੱਚ ਸੋਚ ਰਿਹਾ ਹੈ ਕਿ ਇਹ ਗੁਰੂ ਜੀ ਦਾ ਕੌਤਕ ਹੀ ਹੈ, ਮੈਨੂੰ ਮਾਰ ਪਵਾਈ, ਥੱਪੜ ਮਰਾਏ, ਪਰ ਉਹ ਮੇਰੇ ਭਲੇ ਵਾਸਤੇ। ਕਹਿੰਦੇ ਗੁਰੂ ਜੀ ਨੇ ਝਿੜਕਿਆ ਤਾਂ ਮਿੱਠਾ ਲੱਗਣਾ ਚਾਹੀਦਾ ਹੈ, ਜੇ ਬਖਸ਼ਦੇ ਨੇ ਨਾ ਤਾਂ ਗੁਰੂ ਦੀ ਵਡਿਆਈ ਹੈ।
ਇਸ ਤਰ੍ਹਾਂ ਨਾ ਗੁਰੂ ਸਾਹਿਬ ਜੀ ਨੇ ਸਾਰੇ ਸਿੱਖਾਂ ਨੂੰ ਸੰਬੋਧਨ ਕੀਤਾ, ਸਮਝਾਇਆ ਕਿ ਸੌਖਾ ਹੁਕਮ ਮੰਨ ਲੈਂਦੇ ਹੋ, ਪਰ ਔਖੇ ਹੁਕਮ ਨੂੰ ਚੁੱਪ ਹੋ ਜਾਂਦੇ ਹੋ। ਅਸਲੀ ਸਿੱਖ ਉਹੀ ਹੈ ਜਿਹੜਾ ਗੁਰੂ ਜੀ ਦਾ ਹਰ ਇੱਕ ਹੁਕਮ ਮੰਨੇ। ਸੋ ਸਾਰੇ ਸਿੱਖਾਂ ਨੇ ਗੁਰੂ ਜੀ ਅੱਗੇ ਸੀਸ ਨਿਵਾਇਆ ਅਤੇ ਆਪਣੀ ਭੁੱਲ ਬਖਸ਼ਾਈ। ਸੋ ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਗਰ ਇਹ ਸਾਖੀ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।